ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਵਧੀਆ ਜੀ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਨੌਮੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਤੇ ਸਾਰੇ ਨੇ, ਕਿਸੇ ਨੇ, ਕਈਆਂ ਨੇ ਕੜਾਹੀ ਕੀਤੀ ਆ, ਕਈਆਂ ਨੇ ਕੰਜਕਾਂ ਬਿਠਾ ਲਈਆਂ, ਜਿੱਦਾਂ ਮਹਾਰਾਜ ਦਾ, ਮਹਾਮਾਈ ਦਾ ਹੁਕਮ ਹੋਇਆ ਜੀ, ਸਾਰਿਆਂ ਨੇ ਉਦਾਂ ਉਦਾਂ ਕੀਤੀ ਆ। ਤੇ ਅਸੀਂ ਵੀ ਅੱਜ, ਵੈਸੇ ਤਾਂ ਹਰੇਕ ਸਾਲ ਕੰਜਕਾਂ ਬਿਠਾਈ ਦੀਆਂ, ਤੇ ਪਰ ਅੱਜ ਨਹੀਂ ਅਸੀਂ ਬਿਠਾਈਆਂ ਹੈਗੀਆਂ, ਸਿਰਫ ਅਸੀਂ ਕੜਾਹੀ ਕੀਤੀ ਆ, ਕਿਉਂਕਿ ਇੱਕ ਤਾਂ ਮੇਰੇ ਬੇਟੇ ਦੀ ਸਿਹਤ ਨਹੀਂ ਠੀਕ ਹੈਗੀ ਤੇ ਥੋੜ੍ਹੀ ਜਿਹੀ ਪਰੇਸ਼ਾਨੀਆਂ ਜਿਹੀਆਂ ਦਿਮਾਗ 'ਤੇ ਪਈਆਂ ਆ। ਚਲੋ, ਜੋ ਮਹਾਮਾਈ ਦੀ ਮਿਹਰ, ਜੋ ਉਹਨਾਂ ਦੀ ਮਰਜ਼ੀ ਉਹੀ ਹੋਣਾ ਜੀ, ਆਪਾਂ ਕੁਛ ਨਹੀਂ ਕਰ ਸਕਦੇ। ਜਿੰਨੀ ਵੀ ਸੇਵਾ ਭੇਟਾ ਮਹਾਰਾਜ ਨੂੰ ਮਹਾਮਾਈ ਨੇ ਦਿੱਤੀ ਹੈ, ਮਨਜ਼ੂਰ ਕਰੇ ਜੀ। ਅੱਗੇ ਤੋਂ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਸਾਰਿਆਂ 'ਤੇ ਮਿਹਰਾਂ ਭਰਿਆ ਹੱਥ ਰੱਖੇ ਜੀ। ਤੇ ਅੱਜ ਅਸੀਂ ਕੜਾਹੀ ਕਰਨੀ ਸਿਰਫ ਜੀ, ਤੇ ਕੰਜਕਾਂ ਬਿਠਾਵਾਂਗੇ, ਇਹ ਨਹੀਂ ਬਿਠਾਉਣੀਆਂ ਹੈਗੀਆਂ, ਬਿਠਾਵਾਂਗੇ ਅਸੀਂ। ਥੋੜ੍ਹੀ ਜਿਹੀ, ਥੋੜ੍ਹੀ ਪ੍ਰੋਬਲਮ ਜਿਹੀ ਹੈ ਸਾਨੂੰ, ਤਾਂ ਕਰਕੇ ਤੇ ਅਸੀਂ ਕੰਜਕ ਨਹੀਂ ਐਤਕੀ ਬਿਠਾਉਣੀ ਹੈਗੀ। ਚਲੋ ਮਹਾਮਾਈ ਦੀ ਜੋਤ ਕਰਦੇ ਹਾਂ, ਹਫ਼ਤਾ ਬਣੀ ਸਾਰੇ ਨਰਾਤੇ ਜੋਤ ਕੀਤੀ ਇਹਨਾਂ ਦੀ। ਤੇ ਅੱਜ ਆਪਾਂ ਕੜਾਹ ਪ੍ਰਸ਼ਾਦ ਦੀ ਕੜਾਹੀ ਕਰ ਦੇਣੀ ਹੈ ਜੀ। ਤੇ ਸਾਡਾ ਬਲੌਗ ਪੂਰਾ ਦੇਖਿਆ ਕਰੋ ਜੀ। ਜਦੋਂ ਵੀਡੀਓ ਦੇਖਦੇ ਹੋ, ਲਾਈਕ ਕਮੈਂਟ ਕਰ ਦਿਆ ਕਰੋ ਜੀ। ਚੈਨਲ ਸਾਡੇ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰਿਆ ਕਰੋ ਜੀ। ਸਾਰੇ ਜਣੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਪੂਰਾ ਦੇਖਿਓ ਜੀ। ਤੇ ਕਮੈਂਟ ਕਰਕੇ ਦੱਸਿਓ ਸਾਨੂੰ ਤੁਹਾਨੂੰ ਕਿੱਦਾਂ ਲੱਗਾ ਹੈ। ਸਾਰੇ ਜਣੇ ਸਾਨੂੰ ਸਪੋਰਟ ਕਰੋ ਜੀ। ਮਹਾਮਾਈ ਦਾ ਕੜਾਹੀ ਲੱਗੇ ਬਣਾਉਣ ਜੀ ਦੇਸੀ ਘੇ ਵਿੱਚ ਜੀ। ਤੇ ਹੁਣ ਇਹ ਮੈਂ ਲੱਗੀ ਮਹਾਮਾਈ ਦੀ ਪ੍ਰਸ਼ਾਦ ਬਣਾਉਣ। ਤੇ ਹੁਣ ਤੁਸੀਂ ਇਹ ਨਾ ਕਹੋ ਕੜਾਹੀ ਜਿਹੜੀ ਕਾਲੀ ਸੀ, ਇਸੇ ਕੜਾਹੀ ਦੇ ਵਿੱਚ ਪ੍ਰਸ਼ਾਦ ਬਣਾਈਦਾ। ਦੂਜੀ ਗੱਲ ਇਹ ਆ ਵੀ ਇੰਡਕਸ਼ਨ ਤੇ ਸਾਡੀ ਕੜਾਹੀ ਇਹ ਚੱਲਦੀ ਆ। ਸਵੇਰੇ ਸਾਡਾ ਸਿਲੰਡਰ ਮੁੱਕ ਗਿਆ ਸੀਗਾ, ਤਾਂ ਕਰਕੇ ਸਾਨੂੰ ਇਸ ਕੜਾਹੀ ਵਿੱਚ ਪ੍ਰਸ਼ਾਦ ਬਣਾਉਣਾ ਪਿਆ ਆ, ਕਿ ਇੰਡਕਸ਼ਨ ਤੇ ਹੋਰ ਕੋਈ ਭਾਂਡਾ ਨਹੀਂ ਚੱਲਦਾ ਹੈਗਾ। ਤੇ ਇਹ ਕੜਾਹੀ ਚੱਲਦੀ ਆ ਤੇ ਫਿਰ ਅਸੀਂ ਇਹ 'ਚ ਬਣਾਇਆ ਪ੍ਰਸ਼ਾਦ। ਜੋ ਮਾੜਾ ਮੋਟਾ ਸਾਡੇ ਕੋਲ ਸੇਵਾ ਭੇਟਾ ਮਨਜ਼ੂਰ ਹੋਈ ਹੈ, ਮਹਾਮਾਈ ਮਨਜ਼ੂਰ ਕਰੇ ਜੀ ਤੇ ਮਿਹਰਾਂ ਕਰੇ। ਹੁਣ ਮੈਂ ਲੱਗੀ ਹਾਂ ਮਹਾਮਾਈ ਦੀ ਜੋਤ ਕਰਨ। ਮਹਾਮਾਈ ਮਿਹਰ ਕਰੇ ਤੇ ਸਾਰੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਜੀ, ਸਾਰੀ ਦੁਨੀਆ ਨੂੰ ਤੰਦਰੁਸਤੀ ਬਖਸ਼ੇ। ਬਸ ਇਹੀ ਆਸ ਮੁਰਾਦ ਸਾਡੀ, ਇਹ ਮਹਾਮਾਈ ਕੋਲ ਮੰਗਾਂ ਆ ਸਾਡੀਆਂ। ਤੇ ਮਹਾਮਾਈ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਅੱਜ ਅਸੀਂ ਨਾ ਕੰਜਕਾਂ ਨਹੀਂ ਬਿਠਾਲੀਆਂ ਹੈਗੀਆਂ। ਤੇ ਇੱਕ ਤਾਂ ਪੰਕਜ ਬਿਮਾਰ ਸੀ, ਕੁਛ ਤਾਂ ਮਨ ਪਰੇਸ਼ਾਨ ਜਿਹਾ ਬਹੁਤ ਹੋਇਆ ਸੀਗਾ, ਤਾਂ ਕਰਕੇ ਯਾਨੀ ਕਿ ਸਾਨੂੰ 25-26 ਸਾਲ, ਯਾਨੀ ਕਿ ਇੱਥੇ ਮੈਂ 25 ਸਾਲ ਹੋ ਗਏ, 26 ਸਾਲ ਸਾਨੂੰ ਕੰਜਕਾਂ ਜ਼ਰੂਰ ਬਿਠਾਈ ਦੀਆਂ ਆ। ਪਰ ਐਤਕੀ ਪਹਿਲਾ ਸਾਲ ਜੀ ਇੱਦਾਂ ਦਾ, ਪਤਾ ਨਹੀਂ ਕਿੱਦਾਂ ਸਾਡਾ ਪੁੱਠਾ ਟਾਈਮ ਚੱਲਣ ਡਿਆ, ਮਾੜਾ ਟਾਈਮ ਚੱਲਦਾ ਜੀ। ਹਰ ਪਾਸੇ ਸਾਡੇ ਮਤਲਬ ਕੋਈ ਵੀ ਸਾਨੂੰ ਮਤਲਬ ਸਕੂਨ ਨਹੀਂ ਮਨ ਨੂੰ ਹੈਗਾ, ਹਰ ਪਾਸੇ ਹੱਥ ਪਿੱਛੇ ਨੂੰ ਜਾਂਦਾ ਜੀ। ਤੇ ਜੋ ਅਸੀਂ ਚਾਹੁੰਦੇ ਹਾਂ ਉਹ ਹੁੰਦਾ ਹੀ ਨਹੀਂ ਹੈਗਾ, ਪਤਾ ਨਹੀਂ ਕੀ ਗੱਲ ਆ। ਤੇ ਐਤਕੀ ਪਹਿਲੀ ਵਾਰ ਕੰਜਕਾਂ ਸਾਡੇ ਕੋਲ ਨਹੀਂ ਬਿਠਾ ਹੋਈਆਂ। ਮਹਾਮਾਈ ਸਾਨੂੰ ਮਾਫ ਕਰੇ, ਮਿਹਰਾਂ ਕਰੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਜੋ ਵੀ ਸਾਡੇ ਕੋਲ ਮਾੜਾ ਮੋਟਾ ਤਿਲ ਫੁੱਲ ਭੇਟਾ ਹੋਈ ਆ, ਮਨਜ਼ੂਰ ਕਰੇ ਮਹਾਮਾਈ। ਸਾਰੇ ਬੱਚਿਆਂ ਨੂੰ ਤੰਦਰੁਸਤੀ ਦੇਵੇ, ਘਰ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਸਾਰੇ ਸੰਸਾਰ ਨੂੰ ਤੰਦਰੁਸਤੀ ਬਖਸ਼ੇ ਜੀ, ਮਿਹਰ ਕਰੇ। ਹਾਂ, ਕੰਜਕਾਂ ਆਪਾਂ ਬਿਠਾਵਾਂਗੇ, ਬਿਠਾਉਣੀਆਂ ਹੈਗੀਆਂ ਮੈਂ।
ਜਲਦੀ ਬਿਠਾਵਾਂਗੇ ਆਪਾਂ। ਤੇ ਜੋ ਸਾਡੇ ਘਰ ਦੇ ਵਿੱਚ ਚੱਲ ਰਿਹਾ ਹੈ, ਮਹਾਮਾਈ ਇਹਨੂੰ ਸਭ ਕੁਝ ਠੀਕ ਕਰੇ, ਬੱਚਿਆਂ ਨੂੰ ਤੰਦਰੁਸਤੀ ਦੇਵੇ, ਬੱਚੇ ਠੀਕ ਹੋ ਜਾਣ ਮੇਰੇ। ਤੇ ਥੋੜ੍ਹੀ ਜਿਹਾ ਸਿਸਟਮ ਸਾਡਾ ਥੋੜ੍ਹਾ ਵਿਗੜਿਆ ਹੋਇਆ ਹੈ, ਤੇ ਉਹ ਤੁਹਾਨੂੰ ਫਿਰ ਕਿਸੇ ਬਲੌਗ ਦੇ ਵਿੱਚ ਦੱਸਾਂਗੇ ਜੀ। ਤੇ ਮੈਂ ਹੁਣ ਜੋਤ ਤਾਂ ਕਰਦੀ ਹਾਂ, ਤਾਂ ਪਰ ਮੇਰਾ ਮਨ ਜਿਹੜਾ ਨਾ ਬਹੁਤ ਖਰਾਬ ਹੋਇਆ ਪਿਆ ਸੀ। ਤੇ ਯਾਨੀ ਕਿ ਪਹਿਲਾ ਸਾਲ ਇੱਦਾਂ ਦਾ ਹੀ ਆਇਆ ਜਦੋਂ ਅਸੀਂ ਕੰਜਕਾਂ ਨਹੀਂ ਬਿਠਾ ਸਕੇ। ਤੇ ਚਲੋ ਮਹਾਮਾਈ ਮਿਹਰ ਕਰੇ ਜੀ। ਤੇ ਮੇਰਾ ਮਨ ਯਾਨੀ ਕਿ ਭਰ ਗਿਆ ਅੱਜ ਜਦੋਂ ਮੈਂ ਜੋਤ ਕਰਨ ਲੱਗੀ ਹਾਂ। ਤੇ ਮਨ ਤਾਂ ਮੇਰਾ ਬਹੁਤ ਦੁਖੀ ਅੱਜ ਹੋਇਆ ਆ, ਤੇ ਪਰ ਕੁਛ ਕਰ ਨਹੀਂ ਸਕਦੇ ਹੈਗੇ। ਤੇ ਥੋੜ੍ਹਾ ਸਮਾਂ ਸਾਡਾ ਇੱਦਾਂ ਦਾ ਚੱਲਣ ਡਿਆ ਆ। ਮਹਾਮਾਈ ਠੀਕ ਕਰੇ ਜੀ, ਇਸ ਮਾੜੇ ਟਾਈਮ ਨੂੰ ਦੂਰ ਕਰੇ ਜੀ, ਦੁੱਖ ਦਲਿੱਦਰ ਨੂੰ ਦੂਰ ਕਰੇ ਮਹਾਮਾਈ। ਤੇ ਮਨ ਦੇ ਵਿੱਚ ਸ਼ਰਧਾ ਤਾਂ ਬਹੁਤ ਆ, ਬਹੁਤ ਪ੍ਰੇਮ ਆ ਮਨ ਦੇ ਵਿੱਚ ਮਹਾਮਾਈ ਲਈ, ਬਹੁਤ ਸ਼ਰਧਾ ਆ, ਬਹੁਤ ਸਤਿਕਾਰ ਆ। ਮਹਾਮਾਈ ਸਭ ਕੁਝ ਜਾਣਦੀ ਹੈ ਜੀ, ਦੱਸਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਕੋਈ ਨਹੀਂ, ਬਿਠਾਵਾਂਗੇ, ਮਹਾਮਾਈ ਮਿਹਰ ਕਰੇ, ਕੰਜਕਾਂ ਆਪਾਂ ਬੁਲਾਵਾਂਗੇ ਘਰੇ, ਜ਼ਰੂਰ ਬੁਲਾਵਾਂਗੇ ਜੀ, ਤੇ ਜਲਦੀ ਬੁਲਾਵਾਂਗੇ, ਮਹਾਮਾਈ ਮਿਹਰ ਕਰੇ। ਤੇ ਅੱਜ ਮਨ ਮੇਰਾ ਬਹੁਤ ਖਰਾਬ ਹੋਇਆ ਜਦ ਮੈਂ ਜੋਤ ਕਰਨ ਲੱਗੀ ਹਾਂ, ਮਨ ਮੇਰਾ ਬਹੁਤ ਖਰਾਬ ਹੋਇਆ, ਪਤਾ ਨਹੀਂ ਕਿੱਦਾਂ ਦਾ ਸਾਲ ਆਹ ਚੜ੍ਹਿਆ ਆ। ਤੇ ਯਾਨੀ ਕਿ ਆਹ ਸਾਲ ਜਿਹੜਾ ਨਾ ਇੰਨਾ ਮਤਲਬ ਮਾੜਾ ਚੜ੍ਹਿਆ ਨਾ ਸਾਡੇ ਵਾਸਤੇ ਬਹੁਤ ਜ਼ਿਆਦਾ। ਤੇ ਪਹਿਲਾਂ ਮੇਰਾ ਭਰਾ ਮੁੱਕ ਗਿਆ, ਫਿਰ ਮੈਂ ਬਿਮਾਰ ਜ਼ਿਆਦਾ ਹੋ ਗਈ, ਫਿਰ ਮੇਰੇ ਤੇ ਭੂਆ ਜੀ ਦਾ ਮੁੰਡਾ ਮੁੱਕ ਗਿਆ। ਤੇ ਯਾਨੀ ਕਿ ਕੋਈ ਚੰਗਾ ਟਾਈਮ ਇਸ ਸਾਲ ਦੇ ਵਿੱਚ ਸਾਡੇ 'ਤੇ ਆਇਆ ਹੀ ਨਹੀਂ ਹੈਗਾ। ਇੱਦਾਂ ਹੀ ਦੁੱਖਾਂ ਪਰੇਸ਼ਾਨੀਆਂ ਦੇ ਵਿੱਚ ਸਾਰਾ ਸਾਲ ਨਿਕਲ ਗਿਆ। ਪਤਾ ਨਹੀਂ ਇੱਦਾਂ ਦਾ ਸਾਲ ਮਹਾਰਾਜ ਕਿਸੇ ਦੇ ਮਾੜਾ ਨਾ ਲੈ ਕੇ ਆਵੇ, ਸੁੱਖ ਦਾ ਸਾਲ ਮਹਾਰਾਜ ਸਭ ਦੇ ਚਾੜ੍ਹੇ, ਸੁੱਖ ਦਾ ਦਿਨ ਚਾੜ੍ਹੇ, ਸਭ ਦਾ ਭਲਾ ਕਰੇ। ਤੇ ਮਨ ਤਾਂ ਬਹੁਤ ਦੁਖੀ ਹੁੰਦਾ ਹੈ ਜੀ ਅੱਜ, ਪਰ ਜੋ ਮਹਾਮਾਈ ਨੂੰ ਮਨਜ਼ੂਰ ਉਹੀ ਹੋਣਾ, ਉਹਦੀ ਤਾਂ ਮਰਜ਼ੀ ਤੋਂ ਬਿਨਾਂ ਕੁਛ ਨਹੀਂ ਆਪਾਂ ਕਰ ਸਕਦੇ ਜੀ। ਮਹਾਮਾਈ ਮਿਹਰ ਕਰੇ, ਤੰਦਰੁਸਤੀਆਂ ਦੇਵੇ ਜੀ। ਉਹ ਸਭ ਦੇ ਦਿਲ ਦੀਆਂ ਜਾਣਦੀ ਆ, ਜੋ ਮਨ ਦੇ ਵਿੱਚ ਹੈਗਾ ਉਹ ਜਾਣਦੀ ਆ ਸਾਰਾ ਕੁਛ ਜੀ, ਤੇ ਉਹਨੂੰ ਪਤਾ ਆ, ਮਿਹਰ ਕਰੂਗੀ ਆਪੇ ਮਹਾਮਾਈ। ਅਸੀਂ ਤਾਂ ਪਾਪੀ ਹਾਂ, ਭੁੱਲਣਹਾਰ ਹਾਂ, ਤੇ ਉਹ ਸਾਰੇ ਸੰਸਾਰ ਨੂੰ ਬਖਸ਼ਦੀ ਆ, ਸਾਨੂੰ ਵੀ ਬਖਸ਼ੂਗੀ, ਮਿਹਰਾਂ ਕਰੂਗੀ, ਸਾਡੇ ਪਰਿਵਾਰ 'ਤੇ ਵੀ ਦਇਆ ਕਰੂਗੀ। ਤੇ ਕਿਹਨਾਂ ਕਿਹਨਾਂ ਨੇ ਅੱਜ ਕੰਜਕਾਂ ਬਿਠਾ ਲਈਆਂ ਜੀ, ਘਰੇ ਬੁਲਾਈਆਂ ਆਪਣੇ ਕੰਜਕਾਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਸਾਰਿਆਂ ਨੂੰ ਜੈ ਮਾਤਾ ਦੀ ਹੈ ਜੀ। ਮਹਾਮਾਈ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ, ਸਾਰੇ ਸੰਸਾਰ 'ਤੇ ਸੁੱਖ ਸ਼ਾਂਤੀ ਬਖਸ਼ੇ ਜੀ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਸਭ ਦੀਆਂ ਖਾਲੀ ਝੋਲੀਆਂ ਭਰੇ ਜੀ, ਤੇ ਮਿਹਰ ਕਰੇ ਮਹਾਮਾਈ, ਬਸ ਇਹੀ ਆ। ਉਹ ਤਾਂ ਬਿਨਾਂ ਦੱਸੇ ਸਭ ਕੁਝ ਜਾਣਨ ਵਾਲੀ ਆ, ਉਹਨੂੰ ਦੱਸਣ ਦੀ ਕੀ ਲੋੜ ਆ? ਉਹ ਤਾਂ ਸਭ ਦੇ ਮਨ ਦੀਆਂ ਜਾਣਦੀ ਆ ਮਹਾਮਾਈ, ਜਗ ਜਨਣੀ ਆ ਉਹ ਤਾਂ। ਤੇ ਮਿਹਰ ਕਰੇ ਮਹਾ, ਮੇਰਾ ਮਨ ਭਰ ਗਿਆ ਸੀ ਥੋੜ੍ਹਾ ਜਿਹਾ। ਚਲੋ ਮਿਹਰ ਕਰੇ ਮਹਾਮਾਈ, ਜੋ ਮਨ ਦੀਆਂ ਮੇਰੀਆਂ ਰੀਝਾਂ ਹੈਗੀਆਂ ਮਹਾਮਾਈ ਜ਼ਰੂਰ ਪੂਰੀਆਂ ਕਰੂਗੀ। ਜਿੱਦਾਂ ਮੈਂ ਮਹਾਮਾਈ ਦਾ ਕਰਨਾ ਚਾਹੁੰਦੀ ਹਾਂ ਪ੍ਰੋਗਰਾਮ, ਮਹਾਮਾਈ ਜ਼ਰੂਰ ਕਰਵਾਊਗੀ, ਛੇਤੀ ਕਰਵਾਊਗੀ ਮੇਰੇ ਕੋਲੋਂ। ਅਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਕੀ ਗੱਲਬਾਤ ਸੀਗੀ, ਕਿਸੇ ਬਲੋਗ ਵਿੱਚ ਦੱਸਾਂਗਾ। ਥੋੜ੍ਹਾ ਜਿਹਾ ਹਜੇ ਕੰਮ ਸਾਡਾ ਜ਼ਿਆਦਾ ਖਰਾਬ ਹੋਇਆ ਹੈ, ਇਸ ਕਰਕੇ ਨਹੀਂ ਹਜੇ ਥੋੜ੍ਹੀਆਂ ਪਰੇਸ਼ਾਨੀਆਂ ਆ। ਸਾਰੇ ਅਰਦਾਸ ਬੇਨਤੀ ਕਰਿਓ ਵੀ ਸਾਡੇ ਜੋ ਵੀ ਹੈ ਮਹਾਮਾਈ ਸਾਰੀਆਂ ਕਸ਼ਟ ਦੂਰ ਕਰੇ ਜੀ, ਤੰਦਰੁਸਤੀਆਂ ਬਖਸ਼ੇ, ਮਨ ਨੂੰ ਸ਼ਾਂਤੀ ਦੇਵੇ, ਸੱਤਿਆ ਸੇਵਾ ਸਿਮਰਨ ਬਖਸ਼ੇ ਅਤੇ ਸਭ ਦਾ ਹੀ ਭਲਾ ਕਰੇ ਮਹਾਮਾਈ, ਸਭ 'ਤੇ ਮਿਹਰਾਂ ਭਰਿਆ ਹੱਥ ਰੱਖੇ ਜੀ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਦਇਆ ਮਿਹਰ ਬਣਾਈ ਰੱਖੇ ਮਹਾਮਾਈ, ਸਭ ਦੇ ਕਾਰਜ ਰਾਸ ਕਰੇ। ਬਸ ਇਹੀ ਦੁਆਵਾਂ ਆ, ਇਹੀ ਮਹਾਮਾਈ ਤੋਂ ਮੰਗਾਂ ਆ। ਅਤੇ ਮੇਰਾ ਮੂੰਹ ਦੇਖਿਓ ਕਿੱਦਾਂ ਦਾ ਹੋਇਆ, ਕਿਉਂ ਮਨ ਜਾਣੀ ਕਿ ਬਹੁਤ ਭਰਿਆ ਹੋਇਆ ਸੀ ਮੇਰਾ ਅੱਜ, ਪਤਾ ਨਹੀਂ ਕਿੱਦਾਂ ਦਾ ਮਾੜਾ ਟਾਈਮ ਚੱਲਣ ਡਿਆ ਸਾਡੇ 'ਤੇ। ਚਲੋ ਮਹਾਮਾਈ ਜ਼ਰੂਰ ਦੂਰ ਕਰੂਗੀ। ਅਤੇ ਸਾਰਿਆਂ ਨੂੰ ਜੈ ਮਾਤਾ ਦੀ ਜੀ। ਅਤੇ ਇੱਧਰ ਅੱਜ ਹੋਣ ਲੱਗਾ ਆ ਭੋਲੂ ਦਾ ਅਤੇ ਬਿੱਲੂ ਦਾ ਇਸ਼ਨਾਨ ਕਰਵਾਉਣ ਲੱਗੇ ਹਾਂ ਜੀ ਅਸੀਂ। 2 ਮਹੀਨੇ ਜੀ ਹੋ ਗਏ ਤਕਰੀਬਨ, ਛੋਟੇ ਛੋਟੇ ਜਦੋਂ ਨਲਾਏ ਸੀਗੇ, ਤਾਂ ਹੁਣ ਮਤਲਬ ਇਹ ਖਾਰਸ਼ ਬਹੁਤ ਕਰਨ ਲੱਗ ਪੈਂਦੇ ਆ ਇਹ, ਅਤੇ ਚੁੱਕਦੇ ਚੁੱਕਦੇ ਨਿਆਣੇ ਹੱਥ ਹੁੱਥ ਲਾਉਂਦੇ, ਅਤੇ ਮੈਂ ਕਿਹਾ ਚੱਲ ਨਲਾ ਲਈਏ ਅੱਜ। ਅਤੇ ਮੈਂ ਗਰਮ ਪਾਣੀ ਕਰ ਲਿਆ ਸੀ, ਪਹਿਲਾਂ ਵਾਰੀ ਆਈ ਆ ਭੋਲੂ ਦੀ। ਗਰਮ ਪਾਣੀ ਕਰਕੇ ਉਦੋਂ ਛੋਟੇ ਛੋਟੇ ਨੂੰ ਮਸੀਂ ਨਲਾਇਆ ਸੀ, ਨਿੱਕੇ ਨਿੱਕੇ ਸੀ ਹਜੇ ਜੀ। ਹੁਣ ਤਾਂ ਫਿਰ ਥੋੜ੍ਹੇ ਉਹ ਕਿੱਦਾਂ ਟੱਪਦਾ ਆ। ਪਾਣੀ ਤਾਂ ਕੋਸਾ ਕੀਤਾ ਮੈਂ, ਪਾਣੀ ਠੰਡੇ ਦੇ ਨਾਲ ਨਹੀਂ ਨਲਾਉਂਦੀ ਹੈਗੀ। ਉਦੋਂ ਵੀ ਮੈਂ ਕੋਸਾ ਪਾਣੀ ਕਰਕੇ ਨਲਾਇਆ ਸੀ ਅਤੇ ਅੱਜ ਵੀ ਫਿਰ ਸ਼ੈਂਪੂ ਦੇ ਨਾਲ ਨਲਾਉਣ ਲੱਗੀ। ਮੈਂ ਕਿਹਾ ਸੁਰਤ ਮਾੜੀ ਜਿਹੀ ਆ ਜਾਵੇ ਅਤੇ ਨਹਾਉਣ। ਤੇ ਉਹਦਾ ਤਾਂ ਨਹਾ ਲੈਂਦੇ ਆ ਇਹ, ਛੋਟੇ ਹੁੰਦੇ ਮੈਂ ਸਿਖਾ ਲਏ ਮਾੜੇ ਜਿਹੇ, ਉਦੋਂ ਵੀ ਨਲਾਏ ਸੀ, ਨਹਾ ਲਿਆ ਸੀਗਾ। ਉਦੋਂ ਵੀ ਕੁਛ ਜ਼ਿਆਦਾ ਟੱਪਦੇ ਸੀ, ਹੁਣ ਪਰ ਇੰਨਾ ਨਹੀਂ ਟੱਪਦੇ ਹੈਗੇ, ਹੁਣ ਇਹ ਆਰਾਮ ਨਾਲ ਨਹਾਉਣ ਲੱਗ ਪਏ ਆ। ਅਤੇ ਹੁਣ ਆ ਗਈ ਭੋਲੂ ਦੀ ਵਾਰੀ ਪਹਿਲਾਂ। ਤਾਂ ਚਲੋ ਦੇਖੋ ਜੀ ਨਲਾਉਂਦੇ ਨੇ ਕਿੱਦਾਂ ਨਹਾ ਹੁੰਦੇ ਆ ਇਹ। ਸਾਰੇ ਜਣੇ ਸਾਡੇ ਬਲੌਗ ਨੂੰ ਪੂਰਾ ਦੇਖਿਆ ਕਰੋ ਜੀ, ਬਲੌਗ ਦੇਖ ਕੇ ਲਾਈਕ ਕਮੈਂਟ ਕਰਿਆ ਕਰੋ ਜੀ। ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਆ ਕਰੋ ਜੀ, ਅਤੇ ਸਾਰੇ ਜਣੇ ਸਾਡੀ ਸਪੋਰਟ ਕਰਿਆ ਕਰੋ। ਜੇ ਕੋਈ ਸਾਡੇ ਵਿੱਚ ਕਮੀ ਪੇਸ਼ੀ ਹੈ ਕਿ ਸਾਨੂੰ ਤੁਸੀਂ ਦੱਸ ਸਕਦੇ ਹੋ ਕਮੈਂਟ ਕਰਕੇ, ਕੋਈ ਸੁਝਾਅ ਸਾਨੂੰ ਦੇ ਸਕਦੇ ਹੋ ਜੀ। ਤੁਸੀਂ ਸਾਡੀ ਆਪਣੀ YouTube family ਹੋ, ਤੁਹਾਡਾ ਆਪਣਾ ਚੈਨਲ ਹੈ ਜੀ ਇਹ, ਸਾਰੇ ਜਣੇ ਸਾਨੂੰ ਸਪੋਰਟ ਕਰੋ ਜੀ।
ਹੁਣ ਭੋਲੂ ਨੇ ਨਹਾ ਲਿਆ ਆ। ਬਿੱਲੂ ਆਇਆ ਸੀ ਬਾਥਰੂਮ ਦੇ ਵਿੱਚ ਦੇਖਣ ਵੀ ਕੀ ਕਰਦੀ ਆ। ਤੇ ਹੁਣ ਵਾਰੀ ਆਉਣੀ ਆਪਣੇ ਬਿੱਲੂ ਦੀ। ਜਿਹੜਾ ਭੋਲੂ ਆ ਨਾ ਪਹਿਲਾਂ ਨਲਾਇਆ, ਇਹ ਵੱਡਾ ਆ। ਜਿਹੜਾ ਬਿੱਲੂ ਆ ਇਹ ਛੋਟਾ ਆ ਥੋੜ੍ਹਾ ਨਾ, ਯਾਨੀ ਭੋਲੂ ਜਿਹੜਾ ਪਹਿਲਾਂ ਸੀ ਹੋਇਆ ਤੇ ਜਿਹੜਾ ਬਿੱਲੂ ਆ ਇਹ ਘੰਟਾ ਕੁ ਬਾਅਦ ਹੋਇਆ, ਪੈਦਾ ਹੋਇਆ। ਤੇ ਹੁਣ ਆ ਗਈ ਆ ਬਿੱਲੂ ਦੀ ਵਾਰੀ। ਹੁਣ ਮੈਂ ਗਰਮ ਪਾਣੀ ਲੈ ਕੇ ਆਈ ਆ ਤੇ ਗਰਮ ਪਾਣੀ ਕਰਕੇ ਤੇ ਹੁਣ ਇਹਨਾਂ ਨੂੰ ਕੋਸਾ ਜਿਹਾ ਪਾਣੀ ਕਰਕੇ ਨਾ ਫਿਰ ਨਹਾ ਲੈਂਦੇ ਸੋਹਣਾ। ਤਾਂ ਭੋਲੂ ਜ਼ਿਆਦਾ ਟੱਪਦਾ, ਬਿੱਲੂ ਤੇ ਤਾਂ ਨਹਾ ਲੈਂਦਾ ਸਹੀ ਸਹੀ, ਪਰ ਬਿੱਲੂ ਸ਼ੈਤਾਨ ਬਹੁਤ ਆ, ਬਹੁਤ ਚੁਸਤ ਆ ਇਹ। ਤੇ ਹੁਣ ਆ ਗਈ ਆ ਬਿੱਲੂ ਦੀ ਵਾਰੀ, ਆ ਗਿਆ ਅੜਿੱਕੇ ਮੇਰੇ। ਹੁਣ ਦੇਖੋ ਟੱਪਣਾ ਕਿੱਦਾਂ ਇਹਨੇ। ਇਹ ਬਹੁਤ ਚੁਸਤ ਹੈ, ਇਹ ਮੇਰੇ ਤੋਂ ਬਿਨਾਂ ਨਹੀਂ ਰਹਿੰਦਾ ਬਿੱਲੂ ਇਹ। ਤੇ ਬਸ ਮੇਰੇ ਮਗਰ ਮਗਰ, ਜੇ ਮੈਂ ਬਾਹਰ ਚੱਲ ਜਾਂਦੀ ਰੋਣ ਲੱਗ ਪੈਂਦਾ ਕਿੱਥੇ ਚਲ ਗਈ ਆ ਮੈਨੂੰ ਛੱਡ ਕੇ। ਇਹ ਤੇ ਬਹੁਤ ਲੈਂਦਾ ਇਹ। ਚਲੋ ਜਾਨਵਰ ਰੱਖੇ ਆ ਤਾਂ ਹੁਣ ਆਪਾਂ ਨੂੰ ਦੇਖਭਾਲ ਇਹਨਾਂ ਦੀ ਕਰਨੀ ਪੈਣੀ ਆ। ਇਹ ਬੇਜ਼ਬਾਨ ਆ ਤੇ ਰੋਟੀ ਪਾਣੀ ਵੀ ਦੇਣਾ ਪੈਣਾ ਇਹਨਾਂ ਨੂੰ, ਨਲਾ ਧੁਲਾ, ਸਾਰੀ ਸੇਵਾ, ਮਤਲਬ ਦਵਾ ਦਾਰੂ ਵੀ ਇਹਨਾਂ ਦਾ ਕਰਦੇ ਆ ਆਪਾਂ ਜਿੰਨੇ ਜੋਗੇ ਹੈਗੇ। ਜੇ ਮਾਲਕ ਨੇ ਸੇਵਾ ਲਾਈ ਆ, ਜਿੰਨੇ ਜੋਗੇ ਹੈਗੇ ਆਪਾਂ ਜ਼ਰੂਰ ਕਰਦੇ ਆ ਜੀ।
ਜੇ ਬਹੁਤਾ ਨਹੀਂ ਹੁੰਦਾ, ਥੋੜ੍ਹਾ ਬਹੁਤਾ ਤਾਂ ਕਰਦੇ ਹਾਂ ਜੀ, ਜ਼ਿਆਦਾ ਸਾਡੇ ਕੋਲ ਨਹੀਂ ਹੁੰਦਾ ਹੈਗਾ, ਇੰਨੀ ਪਹੁੰਚ ਹੈ ਨਹੀਂ ਗੀ। ਥੋੜ੍ਹਾ ਬਹੁਤਾ ਕਰਦੇ ਹਾਂ, ਰੋਟੀ ਪਾਣੀ ਮਾੜਾ ਮੋਟਾ ਦੇਈ ਜਾਂਦੇ ਹਾਂ ਰੁੱਖੀ ਮਿੱਸੀ ਇਹਨਾਂ ਨੂੰ, ਜਿੱਦਾਂ ਦੀ ਆਪ ਖਾਂਦੇ ਹਾਂ ਅਸੀਂ ਜੀ। ਅਤੇ ਬਾਕੀ ਉਹ ਮਹਾਰਾਜ ਦੇਖਦਾ ਆ। ਅਤੇ ਸਾਰੇ ਜਣੇ ਇਹਨਾਂ ਜਾਨਵਰਾਂ ਦੀ ਕੇਅਰ ਕਰਿਆ ਕਰੋ ਜੀ। ਜੇ ਕੋਈ ਬਾਹਰ ਜਾਨਵਰ ਆਉਂਦਾ ਹੁੰਦਾ, ਰੋਟੀ ਪਾਣੀ ਪਾ ਦਿਆ ਕਰੋ ਉਹਨਾਂ ਨੂੰ ਬਾਹਰ। ਚਲੋ ਦਰਵੇਸ਼ ਆ ਕੋਈ, ਆਪਾਂ ਬੁਰਕੀ ਰੋਟੀ ਪਾਵਾਂਗੇ ਤੇ ਫਿਰ ਇਹਨਾਂ ਨੇ ਖਾਣੀ ਆ। ਇਹਨਾਂ ਦੇ ਕਿਹੜਾ ਹੱਥ ਪੈਰ ਜਾਂ ਕਰ ਪੈਰ ਚੱਲਦੇ ਆ। ਅਤੇ ਆਪਣੇ ਉੱਪਰ ਨਿਰਭਰ ਆ ਜੀ ਇਹ, ਅਤੇ ਨਾ ਇਹਨਾਂ ਨੂੰ ਜ਼ਬਾਨ ਮਹਾਰਾਜ ਨੇ ਦਿੱਤੀ ਆ ਜਿਹੜਾ ਬੋਲ ਕੇ ਦੱਸ ਦੇਣਗੇ ਵੀ ਅਸੀਂ ਭੁੱਖੇ ਆ। ਅਤੇ ਤਾਂ ਕਰਕੇ ਸਾਰੇ ਜਣੇ ਜਾਨਵਰਾਂ ਦੀ ਕੇਅਰ ਕਰਿਆ ਕਰੋ। ਕੋਈ ਵੀ ਜਾਨਵਰ ਆ, ਪਸ਼ੂ ਪੰਛੀ ਸਭ ਨੂੰ ਯਾਨੀ ਕਿ ਇੱਕ ਦੇਖਿਆ ਕਰੋ ਜੀ, ਜਿੰਨਾ ਜੋਗਾ ਕੋਈ ਹੈਗਾ ਹੈ। ਜੇ ਬਹੁਤਾ ਨਹੀਂ, ਥੋੜ੍ਹਾ ਤਾਂ ਕਰੋ ਜੀ ਸਾਰੇ ਜਣੇ। ਅਤੇ ਹੁਣ ਬਿੱਲੂ ਨਹਾਉਣ ਲੱਗਾ ਜੀ। ਉਹਦਾ ਤਾਂ ਆਰਾਮ ਨਾਲ ਨਹਾ ਲੈਂਦਾ, ਇਹ ਟੱਪਦਾ ਨਹੀਂ ਹੈਗਾ ਨਾ ਭੋਲੂ, ਉਹ ਜ਼ਿਆਦਾ ਟੱਪਦਾ ਤੇ ਇਹ ਨਹਾ ਲੈਂਦਾ ਤਾਂ ਆਰਾਮ ਦੇ ਨਾਲ। ਹੁਣ ਇਹਦੀ ਧਵਾਈ ਹੋਣ ਲੱਗੀ ਆ। ਤੇ ਇਹ ਉਦੋਂ ਚੁਸਤ ਬਹੁਤ ਆ, ਇਹ ਬਹੁਤ ਚੁਸਤ ਆ। ਇਹ ਲੜਦੇ ਕਿਤੇ ਆਪ ਡੌਗ ਰੱਖਿਆ ਸੀ ਫਰਿੱਜ ਉੱਤੇ, ਮਸ਼ੀਨ ਦੇ ਉੱਪਰ ਥੱਲੇ ਡਿੱਗ ਗਿਆ। ਮੈਂ ਡਰ ਗਈ, ਮੈਂ ਕਿਹਾ ਕੀ ਹੋਇਆ। ਹੁਣ ਕਿਸੇ ਦਿਨ ਵੱਡਿਆਂ ਦਾ ਨੰਬਰ ਲੱਗਣਾ ਨਹਾਉਣ ਦਾ, ਅੱਜ ਮੈਂ ਕਿਹਾ ਛੋਟਿਆਂ ਨੂੰ ਲਾ ਦੇਵਾਂ। ਤੇ ਮੈਂ ਵੀ ਨਹਾਉਣਾ ਸੀ, ਕੱਪੜੇ ਥੋੜ੍ਹੇ ਜਿਹੇ ਧੋਣੇ ਸੀਗੇ, ਤੇ ਪਹਿਲਾਂ ਮੈਂ ਕਿਹਾ ਨਹਾ ਕੇ ਤੇ ਫਿਰ ਕੱਪੜੇ ਧੋਂਦੀ ਤੇ ਨਾਲ ਨਹਾਉਂਦੀ ਹਾਂ। ਤੇ ਕੰਮ ਤਾਂ ਸਾਰੀ ਦਿਹਾੜੀ ਮੁੱਕਦੇ ਨਹੀਂ ਜੀ, ਜਿੰਨੇ ਮਰਜ਼ੀ ਕਰੀ ਚਲੋ। ਬੰਦਾ ਥੱਕ ਜਾਂਦਾ ਪਰ ਕੰਮ ਨਹੀਂ ਮੁੱਕਦੇ ਹੈਗੇ। ਰਾਤ ਨੂੰ ਨਿਬੇੜ ਕੇ ਸੌਂਵੋ, ਸਵੇਰ ਨੂੰ ਫੇਰ ਮੂਹਰੇ ਉਹੀ ਕੰਮ ਖੜ੍ਹੇ ਹੁੰਦੇ ਆ, ਆਹ ਕਰਨਾ, ਉਹ ਕਰਨਾ। ਜਿੰਨਾ ਚਿਰ ਬੰਦਾ ਨਹੀਂ ਮੁੱਕਦਾ, ਓਨਾ ਚਿਰ ਧੰਦੇ ਨਹੀਂ ਮੁੱਕਦੇ। ਜਦੋਂ ਬੰਦਾ ਮੁੱਕ ਜਾਂਦਾ, ਧੰਦੇ ਮੁੱਕ ਜਾਂਦੇ ਆ। ਤੋ ਸੋ ਮਾਲਕ ਨੇ ਜੇ ਆਪਾਂ ਨੂੰ ਜ਼ਿੰਦਗੀ ਦਿੱਤੀ ਆ, ਕੋਈ ਚੰਗਾ ਕਰਮ ਕਰ ਲਓ ਜੀ, ਠੀਕ ਨਹੀਂ? ਮਾੜੇ ਕਰਮ ਤਾਂ ਆਪਾਂ ਸਾਰਾ ਦਿਨ ਫਿਰ ਕਿੰਨੇ ਕਰ ਲੈਂਦੇ ਹਾਂ। ਮੈਂ ਖਰੇ ਕਿੰਨੇ ਕਰ ਲੈਂਦੀ ਮਾੜੇ ਕਰਮ, ਅਤੇ ਚੰਗਾ ਕਰਮ ਨਹੀਂ ਸੀ ਮੇਰੇ ਤੋਂ ਹੁੰਦਾ। ਬਸ ਬਾਬਾ ਜੀ ਸੇਵਾ ਸਿਮਰਨ ਬਖਸ਼ਣ, ਸਭ ਦਾ ਭਲਾ ਹੀ ਕਰਨ, ਕਿਸੇ ਦੀ ਮਾੜੀ ਸੋਚ ਨਾ ਸੋਚੀਏ ਅਸੀਂ, ਅਤੇ ਬਸ ਸੇਵਾ ਕਰਾਉਣ ਮਹਾਰਾਜ ਬਾਬਾ ਜੀ ਸਭ ਦੀ। ਅਤੇ ਹੁਣ ਸਾਡਾ ਭੋਲੂ ਨਹਾਉਣ ਡਿਆ ਜੀ, ਬਿੱਲੂ ਸਾਡਾ।
ਹੁਣ ਬਿੱਲੂ ਤੇ ਭੋਲੂ ਨੂੰ ਨਹਾ ਲਿਆ ਜੀ। ਹੁਣ ਇਹਨੂੰ ਰੱਖ ਦਿੱਤਾ ਮੰਜੇ ਉੱਪਰ, ਮੈਂ ਕਿਹਾ ਸਾਫ਼ ਕਰ ਦੇਵਾਂ ਇਹਨੂੰ। ਜਿਹੜਾ ਭੋਲੂ ਉਹ ਤਾਂ ਹੁਣ ਸੁਕਾ ਦਿੱਤਾ ਸੀ ਉਹਨਾਂ ਨੇ। ਉਹ ਭੂਰੀ ਉਹਨੇ ਚੱਟ ਚੁੱਟ ਕੇ ਇੱਕੋ ਜਿਹਾ ਨੂੰ ਕਰ ਦਿੱਤਾ। ਆ ਗਿਆ ਸ਼ਰਾਰਤੀ, ਆ ਚੜ੍ਹ ਗਿਆ ਮੰਜੇ ਤੇ। ਇਹ ਬਹੁਤ ਸ਼ਰਾਰਤੀ ਹੈ, ਦਫਾ ਹੋਣਾ ਸੁਕੜੂ ਜਿਹਾ। ਆ ਵੀ ਉਹਦਾ ਸਿਰਾ ਹੀ ਆ ਆਹ। ਸੋ ਅੱਜ ਦੇ ਬਲੌਗ ਦੇ ਵਿੱਚ ਇੰਨਾ ਜੀ। ਅੱਜ ਦੱਸਿਓ ਸਾਨੂੰ ਕਮੈਂਟ ਕਰਕੇ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਲੱਗਾ। ਤੇ ਸਾਰੇ ਜਣੇ ਸਾਡੀ ਵੀਡੀਓ ਨੂੰ ਦੇਖਿਆ ਕਰੋ, ਪੂਰਾ ਬਲੌਗ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਤੇ ਬਲੌਗ ਦੇਖ ਕੇ ਸਾਰੇ ਜਣੇ ਲਾਈਕ ਕਮੈਂਟ ਕਰ ਦਿਆ ਕਰੋ ਤੇ ਚੈਨਲ ਸਾਡਾ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਸਾਡਾ ਬਲੌਗ ਤੁਹਾਨੂੰ ਕਿੱਦਾਂ ਲੱਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਸਾਰੇ ਜਣੇ ਸਾਨੂੰ ਸਪੋਰਟ ਕਰੋ, ਇੱਦਾਂ ਸਾਰਾ ਦਿਨ ਟਾਈਮ ਪਾਸ ਹੋ ਜਾਂਦਾ ਜੀ। ਤੇ ਆਹ ਦੇਖੋ ਮੇਰਾ ਬਿੱਲੂ ਨਹਾ ਕੇ ਕਿੰਨਾ ਸੋਹਣਾ ਬਣ ਗਿਆ ਜੀ। ਬਹੁਤ ਪਿਆਰੇ ਬੱਚੇ ਆ ਜੀ ਇਹ। ਸਾਰੇ ਜਣੇ ਇਹਨਾਂ ਦੀ ਕੇਅਰ ਕਰਿਆ ਕਰੋ ਜੀ, ਦੇਖਭਾਲ ਕਰਿਆ ਕਰੋ, ਰੋਟੀ ਬੁਰਕੀ ਪਾ ਦਿਆ ਕਰੋ, ਪਾਣੀ ਬਾਹਰ ਰੱਖ ਦਿਆ ਕਰੋ ਜੀ ਸਾਰੇ ਜਣੇ। ਤੇ ਸਾਨੂੰ ਵੀ ਸਾਰੇ ਜਣੇ ਪੂਰੀ ਪੂਰੀ ਸਪੋਰਟ ਕਰੋ ਜੀ। ਲਾਈਕ ਕਮੈਂਟ ਕਰਨਾ ਜੀ, ਚੈਨਲ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਲਾਸਟ ਵਿੱਚ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।